ਲਓ ਜੀ ਪੰਜਾਬ ਵਾਲਿਓ, ਇੱਕ ਨਵਾਂ ਤਰੀਕਾ ਗਾ ਜਿਹੜਾ ਮੋਬਾਈਲਾਂ ਦੇ ਉੱਪਰ ਠੱਗੀ ਵੱਜਣ ਦਾ ਚੱਲਿਆ ਗਾ। ਕਿਸੇ ਨੂੰ ਮੈਸੇਜ ਆਵੇ ਨਾ, ਕਿਸੇ ਨੂੰ O T P ਆਵੇ ਨਾ, ਕੋਈ ਕਾਲ ਆਵੇ, ਤੇ ਇਹ ਠੱਗੀ ਵੱਜਦੀ ਕਿਵੇਂ ਆ, ਮੈਂ ਇਸ ਵੀਡੀਓ ਦੇ ਵਿੱਚ ਦੱਸਣ ਲੱਗਿਆ ਗਾ, ਤੇ ਇਹ ਠੱਗੀ ਤੋਂ ਬਚਣਾ ਕਿਵੇਂ ਆ ਬਾਈ। ਲੈ ਇਸ ਵੀਡੀਓ ਨੂੰ ਹੁਣ ਧਿਆਨ ਦੇ ਨਾਲ ਸੁਣਿਓ ਤੇ ਵੀਡੀਓ ਨੂੰ ਜਿੰਨਾ ਵੀ ਹੋ ਸਕਦਾ ਬਾਈ ਦੱਬ ਕੇ ਸ਼ੇਅਰ ਕਰ ਦਿਓ। ਹੁਣ ਮੋਬਾਈਲ ਦੇ ਉੱਪਰ ਬਾਈ ਚਾਹੇ ਹੁਣ ਮੁੰਡਾ ਚਾਹੇ ਕੁੜੀ ਆ, ਕੋਈ ਵੀ ਆਗਾ, ਹਰ ਇੱਕ ਦੇ ਫੋਨ ਤੇ ਬਾਈ WhatsApp ਜ਼ਰੂਰ ਚੱਲਦੀ ਆ। ਹੁਣ WhatsApp ਤੇ ਕੀ ਹੁੰਦਾ ਬਾਈ, ਜੇ ਤਾਂ ਕੋਈ ਮੁੰਡੇ ਦੀ ਕਾਲ ਆਉਂਦੀ ਹੈ ਜਾਂ ਕਿਸੇ ਕੁੜੀ ਦੀ ਕਾਲ ਆਉਂਦੀ ਹੈ, ਠੀਕ ਆ। ਜੇ ਕਿਸੇ ਮੁੰਡੇ ਨੂੰ ਕੁੜੀ ਦੀ ਕਾਲ ਆਉਂਦੀ ਆ ਤਾਂ ਤੁਸੀਂ ਚੱਕੋ ਨਾ, ਜੇ ਤਾਂ ਜਾਣਦੇ ਹੋ ਤਾਂ ਚੱਕੋ, ਨਹੀਂ ਚੱਕੋ ਨਾ। ਤੇ ਜੇ ਬਈ ਕੁੜੀ ਨੂੰ ਕਿਸੇ ਮੁੰਡੇ ਦੀ ਕਾਲ ਆਉਂਦੀ ਹੈ, ਠੀਕ ਆ ਨਾ, ਉਹ ਬਣਾ ਤੁਸੀਂ ਹੁਣ ਮੇਰੀਆਂ ਭੈਣਾਂ ਬਣ ਕੇ ਉਹ ਬਣਾ ਤੁਸੀਂ ਚੱਕੋ। ਇਹ ਤੋਂ ਬਚਣ ਦਾ ਇਲਾਜ ਬਸ ਇੱਕ ਹੀ ਹੈਗਾ ਜਿਹੜਾ ਮੈਂ ਹੁਣ ਦੱਸਣ ਲੱਗਿਆਗਾ, ਤੇ ਬਾਕੀ ਇਹ ਠੱਗੀ ਵੱਜਦੀ ਕਿਵੇਂ ਆ ਇਹ ਵੀ ਦੱਸਣ ਲੱਗਿਆ ਮੈਂ। ਹੁਣ ਬਈ ਜਦੋਂ ਹੁਣ ਮੰਨ ਕੇ ਚੱਲੋ ਵੀ ਹੁਣ ਕਿਸੇ ਦੀ ਕਾਲ ਆਉਂਦੀ ਹੈ, ਵੀਡੀਓ ਕਾਲ ਆਉਂਦੀ ਹੈ WhatsApp ਤੇ, ਜਦੋਂ ਕੋਈ ਵੀਡੀਓ ਕਾਲ ਕਰਦਾ WhatsApp ਤੇ, ਜੇ ਤਾਂ ਜਾਣਦੇ ਹੋ ਤਾਂ ਤਾਂ ਚੱਕ ਲਓ, ਨਹੀਂ ਚੱਕਣ ਦੀ ਲੋੜ ਨਹੀਂ। ਪਤਾ ਕੀ ਗੱਲ ਆ ਬਈ, ਜਦੋਂ ਵੀਡੀਓ ਕਾਲ ਆਉਂਦੀ ਆ, ਹੁਣ ਮੰਨ ਲਓ ਵੀ ਜੇ ਕਿਸੇ ਮੁੰਡੇ ਨੂੰ ਵੀਡੀਓ ਕਾਲ ਆਉਂਦੀ ਆ, ਉਹਦਾ ਕੀ ਕਰਦੇ ਆ ਕਿ ਜਦੋਂ ਵੀਡੀਓ ਕਾਲ ਆਪਾਂ ਮੂਹਰੇ ਫੋਨ ਆਉਂਦੀ ਆ, ਆਪਾਂ ਐ ਫੋਨ ਸਾਹਮਣੇ ਕਰ ਲੈਂਦੇ ਆ ਵੀ ਆਪਾਂ ਵੀ ਚੱਲ ਚੱਕ ਲੈਂਦੇ ਆ, ਸੁਣ ਲੈਂਦੇ ਆ ਵੀ ਕੌਣ ਹੈਗਾ। ਆਪਾਂ ਜੇ ਦੋ ਕੁ ਮਿੰਟ ਗੱਲਾਂ ਕਰਦੇ ਆ ਨਾ ਬਈ, ਉਹ ਪਤਾ ਕੀ ਕਰਦੇ ਆ, ਸਕਰੀਨ ਰਿਕਾਰਡ ਲੈ ਲੈਂਦੇ ਆ ਫੋਨ ਦਾ। ਤੇ ਉਹ ਜਦੋਂ ਸਕਰੀਨ ਰਿਕਾਰਡ ਲੈ ਲੈਂਦੇ ਆ ਬਾਈ, ਫੇਰ ਕੀ ਹੁੰਦਾ ਗਾ, ਆਪਾਂ ਨੂੰ ਉਹ ਬਲੈਕਮੇਲ ਲੱਗ ਜਾਂਦੇ ਆ ਕਰਨ ਪੰਜ ਸੱਤ ਕੁ ਮਿੰਟਾਂ ਬਾਅਦ ਹੀ। ਉਹ ਕਿਵੇਂ? ਆਪਣੀ ਵੀਡੀਓ ਦਾ ਸਕਰੀਨ ਰਿਕਾਰਡ ਲੈ ਕੇ WhatsApp ਰਾਹੀਂ ਤੇ ਇੱਕ ਕੋਈ ਮੰਨ ਲਓ ਵੀ ਘਟੀਆ ਵੀਡੀਓ ਚੱਕ ਕੇ, ਗੰਦੀ ਵੀਡੀਓ ਚੱਕ ਕੇ ਨਾਲ ਲਾ ਕੇ ਆਪਣੀ ਵੀਡੀਓ ਜੋੜ ਕੇ ਉਹਨੂੰ ਬਾਈ ਕੀ ਕਰਦੇ ਹੈਗੇ, ਆਪਾਂ ਨੂੰ ਮੈਸੇਜ ਕਰ ਦਿੰਦੇ ਆ ਦੁਬਾਰੇ ਵੀ ਆਹ ਤੁਹਾਡੀ ਵੀਡੀਓ ਤਿਆਰ ਆ, ਜੇ ਤਾਂ ਵੀ ਤੁਸੀਂ ਇਹ ਵੀਡੀਓ ਵਾਇਰਲ ਨਹੀਂ ਕਰਨੀ ਹੈਗੀ, ਜਾਂ ਤਾਂ ਬਚਣਾ ਇਹ ਤੋਂ, ਤਾਂ ਸਾਨੂੰ ਇੰਨੇ ਜਿਹੜੇ ਪੈਸੇ ਆ ਦੇ ਦਿਓ, ਤਾਂ ਨਹੀਂ ਅਸੀਂ ਜੇ ਨਹੀਂ ਤੁਸੀਂ ਪੈਸੇ ਦਿੰਦੇ ਤਾਂ ਅਸੀਂ ਵੀਡੀਓ ਤੁਹਾਡੀ ਵਾਇਰਲ ਕਰ ਦਾਂਗੇ। ਇਹ ਤਰੀਕਾ ਬਾਈ ਚੱਲਿਆ ਵਾ। ਹੁਣ ਮੇਰੀਆਂ ਭੈਣਾਂ ਨੂੰ ਵੀ ਮੈਂ ਬੇਨਤੀ ਕਰਦਾ, ਜੇ ਕੋਈ ਮੰਨ ਕੇ ਚੱਲੋ ਵੀ ਤੁਹਾਨੂੰ ਕੋਈ ਮੁੰਡਾ ਵੀਡੀਓ ਕਾਲ ਕਰਦਾ ਗਾ, ਖਾਸ ਕਰਕੇ ਭੈਣਾਂ ਸੁਣ ਲਓ, ਤਾਂ ਤੁਸੀਂ WhatsApp ਤੇ ਵੀਡੀਓ ਕਾਲ ਚੱਕਣੀ ਨਹੀਂ ਹੈਗੀ। ਜੇ ਤਾਂ ਕਿਸੇ ਨੂੰ ਜਾਣਦੇ ਹੋ ਤਾਂ ਚੱਕੋ, ਨਹੀਂ ਤੁਸੀਂ ਵੀਡੀਓ ਕਾਲ ਚੱਕਣੀ ਨਹੀਂ ਹੈਗੀ। ਉਹਨਾਂ ਨੇ ਕੀ ਕਰਨਾ, ਤੁਹਾਡਾ ਵੀ ਸਕਰੀਨ ਰਿਕਾਰਡ ਲੈ ਕੇ ਨਾਲ ਕੋਈ ਗੰਦੀ ਵੀਡੀਓ ਜੋੜ ਕੇ ਉਹਨਾਂ ਨੇ ਵੀ ਤੁਹਾਨੂੰ ਮੈਸੇਜ ਕਰਨਾ ਗਾ ਫਿਰ, ਤੇ ਮੰਨ ਕੇ ਚੱਲੋ ਵੀ ਤੁਸੀਂ ਡਰ ਜਾਂਦੇ ਹੋ ਤੇ ਬਾਅਦ ਦੇ ਵਿੱਚ ਉਹ ਪੈਸੇ ਮੰਗਣ ਲੱਗ ਜਾਂਦੇ ਆ, ਤੁਹਾਡੇ ਕੋਲੇ ਹੁੰਦੇ ਆ ਤੁਸੀਂ ਦੇ ਬਹਿੰਦੇ ਹੋ। ਇਸ ਤਰ੍ਹਾਂ ਬਾਈ ਜਿਹੜੀ ਠੱਗੀ ਆ ਇਹ ਚੱਲੀ ਹੋਈ ਹੈ, ਚਾਹੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ। ਜੇ ਕਿਸੇ ਨੂੰ ਫੋਨ ਆਵੋ, ਜੇ ਬਾਈ ਕਿਸੇ ਨੂੰ ਫੋਨ ਆਉਂਦਾ ਗਾ ਤਾਂ ਤੁਸੀਂ ਇਹ ਫੋਨ ਚੱਕੋ ਨਾ। ਇਹ ਤੋਂ ਬਚਣ ਦਾ ਇਲਾਜ ਇੱਕ ਹੀ ਆ, ਜਦੋਂ ਹੁਣ ਮੰਨ ਲਓ ਕਿਸੇ ਦਾ ਫੋਨ ਆਉਂਦਾ, ਵੀਡੀਓ ਕਾਲ ਆਉਂਦੀ ਹੈ, ਜੇ ਤੁਸੀਂ ਚੱਕ ਵੀ ਲਈ ਆ ਭੁਲੇਖੇ ਨਾਲ, ਆਹ ਜਿਹੜਾ ਫਰੰਟ ਵਾਲਾ ਕੈਮਰਾ ਬਈ, ਇਹਦੇ ਉੱਪਰ ਤੁਸੀਂ ਇਦਾਂ ਹੱਥ ਰੱਖ ਲੈਣਾ, ਐਦਾਂ ਹੱਥ ਰੱਖ ਲੈਣਾ ਤੁਸੀਂ। ਹੁਣ ਜਿਹੜੀ ਕਾਲ ਆਉਂਦੀ ਹੈ ਤੁਹਾਡੀ, ਮੰਨ ਲਓ ਵੀ ਫੋਟੋ ਉਹਨਾਂ ਤੱਕ ਜਾਊ ਨਹੀਂ ਵੀ ਉਹਨਾਂ ਦੀ, ਫਿਰ ਤੁਹਾਡੇ ਤੱਕ ਆਊਗੀ ਫੋਟੋ। ਬਸ ਇਹੀ ਇਲਾਜ ਆ ਬਾਈ ਬਚਣ ਦਾ, ਕਿਉਂਕਿ ਉਹ ਵੀਡੀਓ ਬਣਾ ਲੈਂਦੇ ਆ ਤੇ ਵੀਡੀਓ ਬਣਾ ਕੇ ਤੇ ਇੱਕ ਦੂਜੀ ਨਾਲ ਵੀਡੀਓ ਨਾਲ ਜੋੜ ਕੇ, ਮੰਨ ਲਾ ਕੋਈ ਘਟੀਆ ਗੰਦੀ ਵੀਡੀਓ ਹੁੰਦੀ ਆ, ਉਹਦੇ ਨਾਲ ਜੋੜ ਕੇ ਉਹ ਵਾਇਰਲ ਕਰ ਵੀ ਦਿੰਦੇ ਆ ਅਤੇ ਕਈ ਵਾਰ ਉਹ ਧਮਕੀ ਦਿੰਦੇ ਹੁੰਦੇ ਆ ਪੈਸੇ ਮੰਗਣ ਦੇ ਮਾਰੇ। ਬਸ ਇਸ ਤੋਂ ਬਚਣ ਦਾ ਇੱਕ ਇਲਾਜ ਆ, ਜਦੋਂ ਕੋਈ ਵੀਡੀਓ ਕਾਲ ਆਉਂਦੀ ਹੈ WhatsApp ਤੇ, ਜੇ ਤਾਂ ਕੋਈ ਜਾਣਦਾ ਬਈ ਤਾਂ ਤਾਂ ਚੱਕ ਲਓ, ਨਹੀਂ ਚੱਕੋ ਨਾ। ਜੇ ਤੁਸੀਂ ਚੱਕ ਵੀ ਲਈ ਤਾਂ ਫਰੰਟ ਵਾਲੇ ਕੈਮਰੇ ਤੇ ਤੁਸੀਂ ਹੱਥ ਧਰ ਲੈਣਾ ਗਾ, ਆਪਦਾ ਫੇਸ ਕਦੇ ਨਹੀਂ ਦਿਖਾਉਣਾ ਉਹਨਾਂ ਨੂੰ। ਬਸ ਇਹੀ ਇਲਾਜ ਆ ਬਚਣ ਦਾ। ਹੁਣ ਬਈ ਜਿੰਨਾ ਵੀ ਹੋ ਸਕਦਾ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀ ਕਿਸੇ ਨਾਲ ਇੱਦਾਂ ਦਾ ਧੋਖਾ ਧੜੀ ਜਾਂ ਕੋਈ ਠੱਗੀ ਵਗੈਰਾ ਹੋ ਨਾ ਜਾਵੇ। ਜਿੰਨਾ ਵੀ ਹੋ ਸਕਦਾ ਬਈ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ।